ਲਓ ਜੀ, ਫਰਮਾਹੀ ਦੇ ਆਪਣਾ ਉੱਪਲੀ ਦੇ ਮੇਲੇ ਤੇ ਗੁਲਾਬ ਸਿੱਧੂ ਬਾਈ ਆ ਗਿਆ ਟੂਰਨਾਮੈਂਟ ਦੇ ਉੱਤੇ, ਤੇ ਲਹਿਰੇ ਵਾਲਾ ਲੱਖੀ ਆਪਣਾ ਯਾਰ, ਤੇ ਦੇਖ ਸਕਦੇ ਹੋ ਪਹੁੰਚ ਗਿਆ ਗੁਲਾਬ ਸਿੱਧੂ ਉੱਪਲੀ ਦੇ ਮੇਲੇ ਤੇ, ਤੇ ਉਸਤਾਦ ਲੱਖੀ ਲਹਿਰਾ ਜੀ ਤੇ ਧੂਤੇ ਬਾਈ ਨੇ ਆਉਣ ਵਾਲੇ ਤੇ ਗੱਲਾਂ ਹੋਣਗੀਆਂ। ਮੈਚ ਚੱਲੀ ਜਾਂਦਾ ਕੁਆਟਰ ਲਾਸਟ ਬਾਈ। ਤੇ ਲਓ ਜੀ, ਗੁਲਾਬ ਸਿੱਧੂ ਵੀਰਾ ਪਹੁੰਚ ਗਿਆ ਜੀ ਉੱਪਲੀ ਦੇ ਮੇਲੇ ਤੇ, ਤੇ welcome ਆ ਬਾਈ ਨੂੰ ਬਹੁਤ ਬਹੁਤ। ਦੇਖ ਸਕਦੇ ਹੋ।
ਅੱਜ ਦੇ ਮੇਲੇ ਦੇ ਲਈ ਆਜ਼ਾਦ ਕਬੱਡੀ ਕਲੱਬ ਦੇ ਕਹਿੰਦੇ ਜੱਸੀ ਬੈਲਜੀਅਮ ਹੁਣਾਂ ਦਾ ਤੇ ਗੁਲਾਬ ਬਾਈ ਹੁਣਾਂ ਦਾ ਵਿਸ਼ੇਸ਼ ਤੌਰ ਤੇ ਵੱਡਾ ਸਹਿਯੋਗ ਹੈ। ਬਹੁਤ ਬਹੁਤ ਧੰਨਵਾਦ ਹੈ ਸਾਰੇ ਸਾਡੇ ਵੀਰਾਂ ਦਾ। ਮਾਣ ਹੈ ਭਰਾਵਾਂ ਨੂੰ ਭਰਾਵਾਂ ਤੇ। ਬਾਈ ਮੈਂ ਬੇਨਤੀ ਕਰਦਾ, ਆਪਾਂ ਪਹਿਲਾਂ ਮੈਚ ਸ਼ੁਰੂ ਕਰ ਦਈਏ ਜਲਦ ਤੋਂ ਪਹਿਲਾਂ। ਅਤਲੇ ਵਾਲੋ, ਤੁਸੀਂ ਤਾਂ ਇੱਕ ਫੋਟੋ 'ਚ ਹੀ ਆ ਜਾਓਗੇ, ਸਾਰੇ ਹੋ ਜਾਓਗੇ ਕਵਰ। ਬਾਲਾਂ ਦਿਓ ਜੀ ਗਰਾਊਂਡ ਦੇ ਵਿੱਚ, ਬਾਲਾਂ ਜਿਹੜੀਆਂ ਪੁੱਜਦੀਆਂ ਕਰ ਦਈਏ। ਬੋਹੜਾਂ ਵਰਗੇ ਯਾਰ ਦਿੱਤੇ ਨੇ, ਸਾਡਾ ਕੀ ਸੀ ਰੁਤਬਾ ਕੱਖਾਂ ਦਾ, ਇੱਕ ਗੁਣ ਦਿੱਤਾ ਮਾਲਕ ਨੇ, ਗੁਲਾਬ ਸਿੱਧੂ ਬਣ ਗਿਆ ਲੱਖਾਂ। ਉਹ ਸਾਡੇ ਨਾਲ ਰਹਿਣਗੇ।
ਲਓ ਜੀ।
ਅਸੀਂ ਜਿਨ੍ਹਾਂ ਨਾਲ ਖੜੇ ਯਾਰੋ ਖੁੱਲ੍ਹ ਕੇ ਖੜੇ ਆਂ, ਕੀ ਹੋਣਗੇ ਨਤੀਜੇ ਇਹ ਭੁੱਲ ਕੇ ਖੜੇ ਆਂ, ਕੀ ਹੋਣਗੇ ਨਤੀਜੇ।
ਲਓ ਜੀ, ਝਾੜੂ ਵਾਲੇ ਮੁੰਡੇ ਖਿਚਾ ਰਹੇ ਆ ਗੁਲਾਬ ਸਿੱਧੂ ਨਾਲ ਫੋਟੋਆਂ ਤੇ।
ਮਿੰਨਤਾਂ ਨਹੀਂ।
ਲਓ ਜੀ, ਧੂਤਾ ਪਿੰਡੀ ਵਾਲਾ ਪਹੁੰਚ ਗਿਆ ਉੱਪਲੀ ਦੇ ਕ੍ਰਿਕਟ ਕੱਪ ਤੇ। ਤੇ ਬਾਕੀ ਕਹਿੰਦੇ ਨਾਂ ਚੱਲਦਾ ਧੂਤੇ ਦਾ। ਹੋਰ ਧੂਤੇ ਠੀਕ ਆ ਬਾਈ? ਜੌਂਟੀ ਢਿੱਲੋਂ ਦਾ ਯਾਰ ਆ ਧੂਤਾ। ਇੱਥੇ ਮੇਲੇ ਤੇ ਆਏ ਹੋਏ ਆ, ਪਹਿਲਾਂ ਗੁਲਾਬ ਸਿੱਧੂ ਆ ਕੇ ਗਿਆ।
ਕ੍ਰਿਕਟ ਦੀ ਖੇਡ ਧੂਤੇ ਨੂੰ ਜਾਨੋਂ ਵੱਧ ਪਿਆਰੀ ਹੈ, ਨਾਲ ਜੌਂਟੀ ਦੇ ਯਾਰੀ ਹੈ। ਇਹ ਵੀ ਧੂਤੇ।
ਧੂਤਾ ਪਿੰਡੀ ਵਾਲਾ ਪਹੁੰਚ ਗਿਆ ਉੱਪਲੀ ਦੇ ਮੇਲੇ ਤੇ। ਹਾਂਜੀ।
ਸਤਿ ਸ਼੍ਰੀ ਅਕਾਲ ਬਾਈ ਸਾਰਿਆਂ ਨੂੰ, ਬਹੁਤ ਵਧੀਆ ਲੱਗਦਾ ਜਦੋਂ ਤੁਸੀਂ ਐਂ ਪਿਆਰ ਕਰਦੇ ਹੋ ਹਨਾ। ਤੇ ਬਾਈ ਕਹਿੰਦਾ ਬੁਢਲਾਡੇ ਵਾਲੀ ਸੁਣਾ ਦੇ, ਉਹ ਤਾਂ ਬਾਈ ਵੈਸੇ ਹੀ ਕਰੀ ਸੀ। ਉਹ ਕਹਿੰਦੀ ਕੁੜੀ, ਕਹਿੰਦੀ ਤੁਸੀਂ ਕੀ ਲੱਗੇ ਹੋਏ ਹੋ ਜੀ? ਕਦੇ ਤੁਸੀਂ ਡੀਸੀ ਬਣ ਜਾਂਦੇ ਹੋ, ਕਦੇ ਤੁਸੀਂ ਕੀ ਬਣ ਜਾਂਦੇ ਹੋ। ਮੈਂ ਕਿਹਾ ਚੁੱਪ ਕਰਕੇ ਬਹਿ ਯਾਰ, ਮੈਂ ਕੁਛ ਮਰਜ਼ੀ ਲੱਗਿਆ ਹੋਵਾਂ, ਤੈਨੂੰ ਕੀ? ਤੂੰ ਚੱਲ ਮੇਰੇ ਨਾਲ ਚੁੱਪ ਕਰਕੇ। ਮੈਂ ਕਿਹਾ ਇਹ ਨਾ ਜਾ ਕੇ ਨਾਲ ਬੁਢਲਾਡੇ ਮੁਨਸ਼ੀ ਲੱਗਿਆ ਹੋਇਆ, ਇੱਧਰ ਇੱਕ ਵੀ ਸਾਈਨ ਹੋ ਗਿਆ ਨਾ, ਸਾਰੀ ਉਮਰ ਗੇੜੇ ਮਾਰਦਾ ਮਰ ਗਿਆ, ਤੈਨੂੰ ਦੱਸਾਂ ਮੈਂ। ਤੇ ਆਪਣੇ ਸੀਐਮ ਸਾਹਿਬ ਵਾਲੀ ਵੀ ਤੁਸੀਂ ਦੇਖੀ ਹੈ ਨਾ, ਪਹਿਲਾ ਬਟਨ ਆਪਣਾ, ਦੂਜਾ ਇਹਨਾਂ ਦਾ। 4 ਕੁ ਵਜੇ ਨੂੰ ਕੰਮ ਹੋ ਜੇ, ਜੌਂਟੀ ਮੈਂ ਜਾਣਾ। ਉੱਪਲੀ ਵਾਲਿਓ, ਬਥੇਰੀਆਂ ਮਾਮਿਆਂ ਫੁੱਫੜਾਂ ਦੇ ਕਹਿਣ ਤੇ ਬਣਦੀਆਂ, ਹੁਣ ਨਾ ਉਲਝਿਓ। ਆਪਦਾ ਹੁਣ ਤੀਆਂ ਛਿੰਝਾਂ ਮੇਲੇ ਕ੍ਰਿਕਟ ਦੇ ਟੂਰਨਾਮੈਂਟ ਦੁਬਾਰੇ ਲੱਗਣ ਲਾਤੇ, ਹੁਣ ਸਾਂਭਿਓ ਪੰਜਾਬ। ਚਲੋ ਬਾਬਾ ਜਾਣਾ ਬਈ ਕਾਹਲੀ ਆ।
ਤਾੜੀਆਂ।
ਉਧਰ ਬਹੁਤ ਵੱਡੀ ਮੁਬਾਰਕਬਾਦ ਹੈ ਪਿੰਡੀ ਵਾਲੇ ਧੂਤੇ ਦਾ, ਕਹਿੰਦੇ ਨੈਸ਼ਨਲ ਟਰਾਫੀ ਹਾਊਸ ਵਾਲਿਆਂ ਵੱਲੋਂ ਕਹਿੰਦੇ ਵੱਡੇ ਕੱਪ ਦੇ ਨਾਲ ਮਾਨ ਸਨਮਾਨ ਤੇ ਪ੍ਰਬੰਧਕ ਕਮੇਟੀ ਬਾਬਾ ਅਕੈਡਮੀ ਵੱਲੋਂ ਵੱਡੇ ਵਾਲਪੇਪਰ ਦੇ ਨਾਲ ਸਾਡੇ ਪਿੰਡੀ ਵਾਲੇ ਧੂਤੇ ਦਾ ਵਿਸ਼ੇਸ਼ ਤੌਰ ਤੇ ਮਾਨ ਸਨਮਾਨ ਕੀਤਾ ਗਿਆ। ਇਹ ਵੀ ਧੂਤੇ ਬਹੁਤ ਵੱਡੀ ਮੁਬਾਰਕਬਾਦ ਹੈ ਨੌਜਵਾਨਾਂ।